ਵਾਤਾਵਰਨ ਦੀ ਸੰਭਾਲ ਰੱਖਣਾ ਅਤੀ ਜ਼ਰੂਰੀ ਹੈ, ਬੂਟੇ ਲਗਾਉਣਾ ਵੀ ਅਤੀ ਜ਼ਰੂਰੀ ਹੈ। ਜਿਸ ਤਰ੍ਹਾਂ ਦਿਨੋਂ ਦਿਨ ਟੈਂਪਰੇਚਰ ਹੈ ਜਿਹੜਾ ਵੱਧਦਾ ਜਾ ਰਿਹਾ, ਇਸ ਦਾ ਵਧਣ ਦਾ ਕਾਰਨ ਬੂਟਿਆਂ ਦੀ ਪੈਦਾਇਸ਼ ਘੱਟ ਹੋਣਾ। ਪਰ ਇੱਕ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਾਵਾਂਗੇ ਜੋ ਸਕੂਲ ਆਫ ਐਮੀਨੈਂਸ ਮਡੌੜ ਦੇ ਪ੍ਰਿੰਸੀਪਲ ਸਰਦਾਰ ਜਸਪਾਲ ਸਿੰਘ ਜੀ, ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਦੌਰਾਨ ਵੀ ਸਕੂਲ ਦੇ ਵਿੱਚ ਆ ਕੇ ਵਾਤਾਵਰਨ ਸਾਫ਼ ਸੁਥਰਾ ਰੱਖਣ ਲਈ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਵੋਟਾਂ ਦੌਰਾਨ ਵੀ ਕਹਿੰਦੇ ਵੋਟ ਪਾਓ ਬੂਟਾ ਲਗਾਓ, ਹਨਾ, ਦਾ ਨਾਅਰਾ ਦਿੱਤਾ ਸੀ। ਬੜੇ ਬੂਟੇ ਇਹਨਾਂ ਨੇ ਗਿਆਰਾਂ ਸੌ ਦੇ ਲਗਭਗ ਜਿਹੜੇ ਬੂਟੇ ਨੇ ਉਹ ਲਗਾਏ ਨੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਜਿਹੜਾ ਬਹੁਤ ਸਾਫ਼ ਸੁਥਰਾ ਰਹਿ ਚੁੱਕੇਗਾ। ਔਰ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡਾ ਬਹੁਤ ਬਹੁਤ ਜੀ ਮੀਡੀਆ ਸਵਾਗਤ ਹੈ ਜਸਪਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਹੈ ਤੁਸੀਂ ਛੁੱਟੀਆਂ ਨਹੀਂ ਮਨਾਈਆਂ?
ਨਹੀਂ, ਛੁੱਟੀਆਂ ਮਨਾਉਣਾ ਘਰੇ ਪੈ ਕੇ ਜੀ ਮੇਰੇ ਤਾਂ ਜ਼ਿਹਨ 'ਚ ਨਹੀਂ ਹੈਗਾ। ਮੈਂ ਕਦੇ ਆਪਣੀ ਜ਼ਿੰਦਗੀ ਦਾ ਜਿਹੜੀ ਮੌਜ ਮਸਤੀ ਹੈ ਨਾ, ਉਹ ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਾਇਆ। ਭਾਵ ਕਿ ਪ੍ਰਕਿਰਤੀ ਨੂੰ ਬਚਾਉਣਾ ਮੇਰਾ ਮੁੱਢਲਾ ਫਰਜ਼ ਹੈ ਹਰ ਭਾਰਤੀ ਦਾ। ਭਾਰਤ ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਹਾਡੇ ਫਰਜ਼ ਕੀ ਨੇ। ਹੱਕ ਤਾਂ ਹਰੇਕ ਬੰਦਾ ਕਹਿੰਦਾ ਮੇਰਾ ਆਹ ਵੀ ਹੱਕ ਆ, ਮੇਰਾ ਆਹ ਵੀ ਹੱਕ ਆ, ਦਰਖਤ ਵੱਢਣਾ ਮੇਰਾ ਹੱਕ ਆ, ਇਹਦੇ ਫ- ਫਲ ਖਾਣਾ ਮੇਰਾ ਹੱਕ ਆ, ਪਰ ਇਹਨੂੰ ਪਾਲਣਾ ਕਿਹਦਾ ਹੱਕ ਆ? ਮੈਂ ਉਹ ਆਪਣਾ ਮੁੱਢਲਾ ਫਰਜ਼ ਸਮਝਿਆ। ਤੁਸੀਂ ਅੱਜ ਦੇਖ ਰਹੇ ਹੋ ਕਿ ਮੇਰੇ ਸਕੂਲ ਦੇ ਵਿੱਚ ਹਰ ਤਰ੍ਹਾਂ ਦਾ ਫਰੂਟ ਜਿਹੜਾ ਹੈ, ਉਹ ਫਰੂਟ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਅੰਜੀਰ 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 ਦਾ ਫਰੂਟ ਮੈਂ ਤੁਹਾਨੂੰ ਦਿਖਾਇਆ ਕਿ ਜਿਹੜਾ ਇੰਨਾ ਮਹਿੰਗਾ ਫਰੂਟ ਹੈ, ਉਹ ਵੀ ਮੇਰੇ ਸਕੂਲ 'ਚ ਹੋ ਰਿਹਾ ਹੈ। ਸੇਬ ਦੇਖੋ, ਸੇਬ ਦੇ ਬੂਟੇ ਤੁਹਾਨੂੰ ਦਿਖਾਏ ਨੇ, ਕਿੰਨੇ ਹੈਲਦੀ ਬੂਟੇ ਜਿਹੜੇ ਹੋਏ ਨੇ। ਲੀਚੀ ਲਾਈ ਆ, ਲੁਕਾਟ ਲਾਏ ਨੇ, ਮਤਲਬ ਹਰ ਤਰ੍ਹਾਂ ਦੀ ਬਣ ਗਈ ਤਾਂ ਕਿ ਬੱਚਿਆਂ ਨੂੰ ਦੇਖਣ। ਚੀਕੂ ਹੈ, ਮਤਲਬ ਕਿ ਬੱਚੇ ਦੇਖਣ ਕਿ ਇਹ ਕੀ ਲੱਗ ਰਹੇ ਨੇ। ਹੁਣ ਦੇਖੋ ਅੰਬ ਕਿੰਨੇ ਲੱਗੇ ਹੋਏ ਨੇ ਸਾਡੇ, ਹਨਾ ਜੀ। ਸੋ ਜਾਮਣ ਜਿਹੜੀ ਹੈ ਦੇਖੋ ਕਿੰਨੀ ਬੂਰ ਆਇਆ ਹੋਇਆ। ਸੋ ਇਹਨਾਂ ਦੀ ਸਾਂਭ ਸੰਭਾਲ ਤੋਂ ਬਗੈਰ ਜੇ ਅੱਜ ਮਨੁੱਖਤਾ ਨੂੰ ਬਚਾਉਣਾ ਹੈ ਤਾਂ ਏਸੀਆਂ ਨੂੰ ਛੱਡ ਕੇ ਮੇਰੇ ਵਾਂਗੂ ਇੱਥੇ ਜਿਹੜਾ ਹੈ ਦਰਖਤਾਂ ਥੱਲੇ ਬੈਠਾ। ਤੁਸੀਂ ਦੇਖਿਆ ਹੋਊਗਾ ਮੇਰੇ ਆਫਿਸ 'ਚ ਵੀ ਏਸੀ ਨਹੀਂ ਹੈਗਾ।
ਏਸੀ ਨਹੀਂ, ਬਿਲਕੁਲ। ਕਿੰਨੇ ਛੁੱਟੀਆਂ ਦੌਰਾਨ ਕਿੰਨਾ ਬੂਟਾ ਫਲਦਾਰ ਛਾਂਦਾਰ ਬੂਟਾ ਜਿਹੜਾ ਤੁਸੀਂ ਆਪਣੇ ਹੱਥੀਂ ਵੰਡਿਆ, ਸਕੂਲ 'ਚ ਲਗਾਇਆ?
ਹਾਂ, ਤਕਰੀਬਨ ਜੀ ਤੁਹਾਨੂੰ ਪਤਾ ਹੋਵੇਗਾ ਕਿ ਲੋਕ ਸਭਾ ਇਲੈਕਸ਼ਨ ਜੋ ਸਾਡੇ ਦੇਸ਼ ਦਾ ਇੱਕ ਪਰਬ ਸੀ, ਉਹ ਦੇਸ਼ ਦੇ ਪਰਬ ਨੂੰ ਮੈਂ ਇੰਨੇ ਚਾਅ ਨਾਲ ਮਨਾਇਆ ਕਿ ਮੈਂ ਏਡੀਸੀ ਮੈਡਮ ਸੀ ਸਾਡੇ ਨਵਰੀਤ ਕੌਰ ਜੀ ਸੇਖੋਂ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਜੀ ਮੈਂ ਇੱਕ ਮੇਰਾ ਮੇਰਾ ਆਪਣਾ ਮਨ ਦੀ ਇੱਛਾ ਕਿ ਮੇਰੇ ਬੂਥ ਦੇ ਉੱਤੇ ਮੈਂ ਆਹ ਕਰਨਾ ਚਾਹੁੰਦਾ। ਉਹ ਕਹਿੰਦੇ ਵੈਰੀ ਗੁੱਡ, ਕਹਿੰਦੇ ਇਹ ਤਾਂ ਸਰ ਬਹੁਤ ਹੀ ਵਧੀਆ ਇਹ ਤਾਂ। ਉਹਦੇ ਨਾਲ ਮੈਨੂੰ ਐਂ ਲੱਗਿਆ ਕਿ ਇਲੈਕਸ਼ਨ ਕਮਿਸ਼ਨ ਨੇ ਵੀ ਉਸ ਨੂੰ ਇੱਕ ਤਰ੍ਹਾਂ ਦਾ ਬਣਾਇਆ ਕਿ ਵਾਕਈ ਹੀ ਉਹਦਾ ਨਾਮ ਦਿੱਤਾ ਗ੍ਰੀਨ ਇਲੈਕਸ਼ਨ। ਤੁਸੀਂ ਦੇਖਿਆ ਹੋਊਗਾ ਕਿਤੇ, ਪੜ੍ਹਿਆ ਹੋਊਗਾ ਕਿ ਗ੍ਰੀਨ ਇਲੈਕਸ਼ਨ, ਔਰ ਸਾਡਾ ਬੂਥ ਜਿਹੜਾ ਬਣਿਆ ਗ੍ਰੀਨ ਬੂਥ ਬਣਿਆ। ਗਿਆਰਾਂ ਸੌ ਦੇ ਕਰੀਬ ਅਸੀਂ ਸਾਡੇ ਇੱਥੇ ਵੋਟ ਪੋਲ ਹੋਈ ਆ, ਔਰ ਉਨੇ ਹੀ ਅਸੀਂ ਬੂਟੇ ਜਿਹੜੇ ਨੇ ਹਰ ਵੋਟਰ ਨੂੰ ਜਿਹੜੇ ਬੂਟੇ ਨੇ ਉਹ ਵੰਡੇ ਨੇ, ਫਲਦਾਰ ਔਰ ਜਿਹੜੇ ਨੇ ਛਾਂਦਾਰ ਔਰ ਬਹੁਤ ਵਧੀਆ ਬੂਟੇ। ਉਹਦੇ ਲਈ ਵਣ ਵਿਭਾਗ ਔਰ ਹਾਰਟੀਕਲਚਰ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਨੇ ਅੱਜ ਵੀ ਤੁਸੀਂ ਦੇਖੋ ਮੇਰੇ ਕੋਲੇ ਘੱਟੋ ਘੱਟ ਪੱਚੀ ਤੀਹ ਬੂਟੇ ਬਿੱਲ ਦੇ ਪਏ ਨੇ, ਜਿਹੜੇ ਮੈਂ ਕਿਸੇ ਨਾ ਕਿਸੇ ਧਾਰਮਿਕ ਸਥਾਨ ਨੂੰ, ਜਿਵੇਂ ਗੁੱਗਾ ਮਾੜੀ ਹੈ ਜਾਂ ਇੱਧਰ ਡੇਰਾ ਹੈ, ਉਹਨਾਂ ਨਾਲ ਅਪਰੋਚ ਕਰਕੇ ਜਿੱਥੇ ਇਹਨਾਂ ਨੂੰ ਪਾਲਿਆ ਜਾ ਸਕੇ, ਉਹ ਉਹਦੀ ਪਰਵਰਿਸ਼ ਹੋਏ। ਇਹ ਨਹੀਂ ਹੈਗਾ ਕਿ ਅਸੀਂ ਫੋਟੋ ਖਿਚਾਈ, ਬੂਟਾ ਲਾਇਆ। ਤਾਂ ਮੈਂ ਤਾਂ ਮੈਂ ਘਰੇ ਮੈਂ ਵੀ ਛੁੱਟੀਆਂ ਮਾਣ ਸਕਦਾ ਸੀ। ਤੁਸੀਂ ਦੇਖ ਰਹੇ ਹੋਗੇ ਕੋਈ ਬੂਟਾ ਮੇਰਾ ਸੁੱਕਿਆ ਦੇਖਿਆ ਤੁਸੀਂ? ਭਾਵੇਂ ਉਹ ਦਾਲਚੀਨੀ ਦਾ ਹੈ, ਭਾਵੇਂ ਇਲਾਇਚੀਆਂ ਨੇ, ਭਾਵੇਂ ਉਹ ਹਿੰਗ ਦਾ ਬੂਟੇ ਹੈ, ਮਤਲਬ ਹਰ ਹਰ ਵੰਨਗੀ ਮੈਂ ਆਪਣੇ ਇਸ ਇਹਦੇ ਨਾਲ ਹੀ ਸ਼ਿੰਗਾਰ ਹੈ ਧਰਤੀ ਮਾਂ ਦਾ। ਜੇ ਤੁਸੀਂ ਕਹੋ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੌ ਪਰਸੈਂਟ ਪਾਣੀ ਅਸੀਂ ਰੀਚਾਰਜ ਕਰ ਲਿਆ ਆਪਣੇ ਸਕੂਲ ਦਾ ਔਰ ਸੌ ਪਰਸੈਂਟ ਅਸੀਂ ਇਸ ਨੂੰ ਖੂਬਸੂਰਤ ਬਣਾ ਲਿਆ। ਤੁਹਾਨੂੰ ਇੱਥੇ ਗਰਮੀ ਲੱਗ ਰਹੀ ਹੈ? ਨਹੀਂ ਲੱਗ ਰਹੀ। ਤੇ ਮੈਂ ਬਿਲਕੁਲ ਇੱਥੇ ਹੀ ਬਹਿਣਾ। ਮੈਂ ਸਵੇਰੇ ਤੁਸੀਂ ਦੇਖਿਆ ਹੋਵੇਗਾ ਅਸੀਂ ਯੋਗਾ ਡੇ ਮਨਾਇਆ, ਪਰ ਅਸੀਂ ਜਿਹੜਾ ਹੈ ਦਰਖਤਾਂ ਥੱਲੇ ਹੀ, ਕੋਈ ਉਹ ਨਹੀਂ।
ਬਿਲਕੁਲ, ਜਿਹੜੇ ਉਪਰਾਲੇ ਤੁਸੀਂ ਕਰ ਰਹੇ ਹੋ, ਜੇ ਉਪਰਾਲੇ ਇਹ ਸਰਕਾਰਾਂ ਸੋਚਣ ਤਾਂ ਵਾਤਾਵਰਨ ਕਿੰਨਾ ਕੁ ਬਚ ਸਕਦਾ, ਸੁੰਦਰਤਾ ਹੋ ਸਕਦੀ ਆ।
ਜੇ ਇੱਛਾ ਸ਼ਕਤੀ ਹੋਵੇ ਜੀ, ਸਭ ਕੁਝ ਹੋ ਸਕਦਾ। ਇੱਕ ਪਾਸੇ ਬੂਟੇ ਲਾਉਣ ਵਾਲੇ ਨੇ, ਇੱਕ ਪਾਸੇ ਬੂਟਿਆਂ ਨੂੰ ਮਚਾਉਣ ਵਾਲੇ ਨੇ, ਬੂਟਿਆਂ ਨੂੰ ਜਲਾਉਣ ਵਾਲੇ ਨੇ। ਤੁਸੀਂ ਸੋਸ਼ਲ ਮੀਡੀਆ ਜੀ, ਬੂਟਿਆਂ ਲਾਉਣ ਵਾਲਿਆਂ ਨੂੰ ਵੀ ਸੋਸ਼ਲ ਮੀਡੀਆ ਐਪਰੀਸ਼ੀਏਟ ਕਰਦਾ ਔਰ ਜਿਹੜੇ ਲੋਕ ਇਸ ਪ੍ਰਕਿਰਤੀ ਨੂੰ ਖਰਾਬ ਕਰਨ ਨੂੰ ਲਾਹਨਤਾਂ ਵੀ ਪਾਉਂਦਾ। ਸੋ ਮੈਂ ਸਮਝਦਾ ਜੇ ਇਮਾਨਦਾਰੀ ਨਾਲ ਸਰਕਾਰ, ਕੋਈ ਵੀ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਭਾਵੇਂ ਭਾਰਤ ਸਰਕਾਰ ਹੈ, ਜੇ ਉਹ ਚਾਹੇ ਤਾਂ ਜਿਹੜਾ ਹੈ ਉਹ ਇੱਕ ਦਿਨ 'ਚ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਠੀਕ ਹੋ ਸਕਦਾ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸਨ ਜਸਪਾਲ ਸਿੰਘ ਪ੍ਰਿੰਸੀਪਲ, ਜਿਨ੍ਹਾਂ ਸਾਡੇ ਨਾਲ ਗੱਲਬਾਤ ਕੀਤੀ। ਗਿਆਰਾਂ ਸੌ ਦੇ ਲਗਭਗ ਕਹਿੰਦੇ ਬੂਟਾ ਵੰਡਿਆ ਗਿਆ। ਹਰ ਵਿਅਕਤੀ ਨੂੰ ਬੂਟਾ ਲਗਾਉਣਾ ਅਤੀ ਜ਼ਰੂਰੀ ਹੈ, ਭਾਵੇਂ ਸਰਕਾਰ ਕੋਈ ਵੀ ਹੋਵੇ, ਪਰ ਸਾਫ ਸੁਥਰਾ ਕੰਮ ਕਰੇ ਉਦੋਂ ਬਿਲਕੁਲ ਮਨ ਲੱਗਦਾ ਕੰਮ ਦੇ ਵਿੱਚ। ਕਹਿੰਦੇ ਪਰ ਛੁੱਟੀਆਂ ਅਸੀਂ ਵੀ ਘਰ ਬੈਠ ਕੇ ਬਿਤਾ ਸਕਦੇ ਹਾਂ, ਪਰ ਨਹੀਂ, ਅਸੀਂ ਵਾਤਾਵਰਨ ਦੀ ਸਾਂਭ ਸੰਭਾਲ ਦੇ ਲਈ ਇਹ ਕਦਮ ਚੁੱਕਿਆ ਹੈ। ਜੀ ਮੀਡੀਆ ਲਈ Nabha ਤੋਂ ਹਰਮੀਤ ਸਿੰਘ ਮਾਨ।